ਅੱਜ ਅਸੀਂ ਗੱਲ ਕਰਾਂਗੇ PSTET ਪੇਪਰ ਦੀ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਹੁਣ ਸਿਰਫ 3 ਦਿਨ ਬਾਕੀ ਹੈ ਤੁਹਾਡੇ PSTET ਪੇਪਰ ਹੋਣ ਨੂੰ। ਹੁਣ ਕਾਫੀ ਬੱਚੇ ਇਸ ਗੱਲ ਤੋਂ ਪਰੇਸ਼ਾਨ ਹੈ, ਜਿਨ੍ਹਾਂ ਦੀ ਤਿਆਰੀ ਨਹੀਂ ਹੋਈ, ਕਿ ਅਸੀਂ ਪੇਪਰ ਦੇ ਵਿੱਚ ਤੁੱਕਾ ਕਿੱਦਾਂ ਲਗਾਈਏ। ਅਗਰ ਮੈਂ ਤੁੱਕਾ ਵਰਡ ਬੋਲਾਂ ਨਾ, ਤੁੱਕਾ ਵਰਡ ਥੋੜਾ ਗਲਤ ਵਰਡ ਹੁੰਦਾ। ਇਹ ਵਾਲਾ ਪੇਪਰ ਤੁੱਕੇ ਨਾਲ ਪਾਸ ਨਹੀਂ ਕੀਤਾ ਜਾ ਸਕਦਾ। ਮੈਂ ਤੁਹਾਨੂੰ ਕੁਝ ਸਟੈਪ ਦੱਸਾਂਗੀ ਕਿ ਤੁਸੀਂ Logically ਲਗਾ ਕੇ ਕਿਸ ਤਰ੍ਹਾਂ ਤੁੱਕਾ ਲਗਾ ਸਕਦੇ ਹੋ, ਠੀਕ ਹੈ? ਫਰਸਟ ਹੁੰਦਾ ਐਲੀਮੀਨੇਸ਼ਨ ਮੈਥਡ, ਟਾਈਮ ਮੈਨੇਜਮੈਂਟ ਬਾਰੇ ਪਤਾ ਹੋਣਾ ਚਾਹੀਦਾ, ਨੈਗੇਟਿਵ ਵਰਡ ਬਾਰੇ ਪਤਾ ਹੋਣਾ ਚਾਹੀਦਾ, ਜਿਹੜਾ ਨੋ ਕੇਸ ਹੁੰਦੇ ਆ ਉਹਨਾਂ ਬਾਰੇ ਪਤਾ ਹੋਣਾ ਚਾਹੀਦਾ, ਔਰ ਨੈਗੇਟਿਵ ਮਾਰਕਿੰਗ ਤੁਹਾਨੂੰ ਪਤਾ ਪੇਪਰ 'ਚ ਨਹੀਂ ਹੈ। ਇੱਕ ਇੱਕ ਕਰਕੇ ਮੈਂ ਇਹਨਾਂ ਬਾਰੇ ਡਿਸਕਸ ਕਰਾਂਗੀ, ਜਿਹਦੇ ਨਾਲ ਤੁਸੀਂ Logically ਆਪਣਾ ਪੇਪਰ ਸੋਲਵ ਕਰ ਸਕਦੇ ਹੋ। ਚਲੋ ਫਿਰ ਇੱਕ ਇੱਕ ਕਰਕੇ ਇਸ ਪੁਆਇੰਟ ਤੇ ਨਜ਼ਰ ਮਾਰੀਏ। ਫਰਸਟ ਵਨ ਹੈ ਐਲੀਮੀਨੇਸ਼ਨ ਮੈਥਡ। ਹੁਣ ਐਲੀਮੀਨੇਸ਼ਨ ਮੈਥਡ ਦਾ ਮਤਲਬ ਕੀ ਹੈ? ਦੇਖੋ, ਫੋਰ ਐਗਜ਼ਾਮਪਲ A B C D, ਤੁਹਾਨੂੰ ਪਤਾ ਹੈ ਕਿ ਤੁਹਾਡੇ ਕੋਲ ਜੋ ਆਪਸ਼ਨ ਹੁੰਦੀ ਹੈ A B C D ਚ ਹੁੰਦੀ ਹੈ। ਸਮਝ ਲਓ ਕਿ ਤੁਹਾਨੂੰ ਕੁਝ ਵੀ ਉਹਨਾਂ ਨੇ MCQs ਦੇਤਾ, for example, what is a child centered education, ਹੈ ਨਾ? ਤੁਹਾਨੂੰ ਇੱਕ MCQs ਦੇਤਾ ਉਹਨਾਂ ਨੇ, ਚਾਈਲਡ ਸੈਂਟਰਡ ਐਜੂਕੇਸ਼ਨ ਕੀ ਹੈ। ਤੁਸੀਂ ਕੀ ਕਰੋਗੇ? ਚਾਰਾਂ ਚੋਂ ਪਹਿਲਾਂ ਉਹ ਵਾਲੇ MCQs ਨੂੰ ਕੱਟ ਕਰੋਗੇ ਜਿਹੜਾ ਤੁਹਾਨੂੰ ਆਨਸਰ ਲੱਗਦਾ ਹੀ ਗਲਤ ਹੈ। ਫੋਰ ਐਗਜ਼ਾਮਪਲ, ਮੈਨੂੰ B ਲੱਗਿਆ ਗਲਤ ਹੈ ਔਰ C ਵੀ ਲੱਗਿਆ ਗਲਤ ਹੈ। ਹੁਣ ਮੈਂ ਕਿਹਦੇ ਵਿੱਚ ਕਨਫਿਊਜ਼ ਹਾਂ? ਕਿਉਂਕਿ ਪੇਪਰ 'ਚ ਕੀ ਹੁੰਦਾ ਹੈ, ਦੋ ਆਪਸ਼ਨ ਤੇ ਵੱਖਰੇ ਹੀ ਗਲਤ ਲੱਗ ਜਾਂਦੇ ਆ, ਬਟ ਦੋ ਆਪਸ਼ਨ ਬਿਲਕੁਲ ਸਹੀ ਲੱਗਦੇ ਆ। ਤੁਸੀਂ ਫਸ ਗਏ A ਔਰ D ਦੇ ਵਿੱਚ। ਹੁਣ ਤੁਸੀਂ ਕੀ ਕਰੋਗੇ? A ਔਰ D ਦੇ ਵਿੱਚੋਂ ਜਿਹੜਾ ਆਪਸ਼ਨ ਸਹੀ ਹੋਏਗਾ ਨਾ, ਉਹਨੂੰ ਤੁਸੀਂ ਕੀ ਕਰੋਗੇ? ਐਲੀਮੀਨੇਸ਼ਨ ਮੈਥਡ ਨਾਲ ਠੀਕ ਕਰੋ। ਫੋਰ ਐਗਜ਼ਾਮਪਲ, ਤੁਹਾਨੂੰ ਲੱਗੇ D ਗਲਤ, D ਗਲਤ ਕਰਕੇ ਟਿਕ ਲਗਾਓਗੇ, A ਨੂੰ ਟਿਕ ਲਗਾਓਗੇ, ਠੀਕ ਹੈ? ਐਲੀਮੀਨੇਸ਼ਨ ਮੈਥਡ ਦਾ ਮਤਲਬ ਦੇਖੋ, ਐਲੀਮੀਨੇਸ਼ਨ ਮੈਥਡ ਵੀ ਤਾਂ ਹੀ ਲੱਗੇਗਾ ਅਗਰ ਤੁਹਾਨੂੰ ਥੋੜਾ ਬਹੁਤਾ ਆਪਣੇ ਸਬਜੈਕਟ ਬਾਰੇ ਜਾਣਕਾਰੀ ਹੈ। ਹੁਣ ਐਸਾ ਤੇ ਹੋ ਨਹੀਂ ਸਕਦਾ ਕਿ ਜੋ ਬੱਚੇ PSTET ਦਾ ਪੇਪਰ ਦੇ ਰਹੇ ਹੈ, ਉਹਨਾਂ ਨੂੰ ਆਪਣੇ ਸਬਜੈਕਟ ਬਾਰੇ ਜਾਣਕਾਰੀ ਨਾ ਹੋਵੇ। ਫੋਰ ਐਗਜ਼ਾਮਪਲ, ਤੁਸੀਂ ETT ਕੀਤੀ ਬੱਚੇ, ETT ਤੁਸੀਂ 2 ਸਾਲ ਤੇ ਕੀਤੀ ਹੈ ਨਾ, ਜੋ ਜੀਨ ਪਿਆਜੇ ਹੈ, ਕੋਲਬਰਗ, ਠੀਕ ਹੈ, ਜਿਹੜੀ ਗਰੋਥ ਐਂਡ ਡਿਵੈਲਪਮੈਂਟ ਚੈਪਟਰ ਹੈ, ਸਕਿਨਰ ਹੈ, ਬਿਹੇਵੀਅਰ ਹੈ, ਮੋਟੀਵੇਸ਼ਨ ਹੈ, ਇਹ ਸਭ ਕੁਝ ਤੁਸੀਂ ETT ਵਿੱਚ ਪੜ੍ਹ ਕੇ ਆਲਰੇਡੀ ਆਏ ਦੇ ਹੋ, ਜਿਹਦੇ ਕਰਕੇ ਤੁਹਾਨੂੰ ਇਹਦੇ ਬਾਰੇ ਪਤਾ ਹੁੰਦਾ। ਤੁਸੀਂ ਫਿਰ ਕੀ ਕਰੋਗੇ? ਐਲੀਮੀਨੇਸ਼ਨ ਮੈਥਡ ਨਾਲ ਇਸ ਚੀਜ਼ ਨੂੰ ਕ੍ਰੋਸ ਕਰ ਸਕਦੇ ਹੋ। ਨੈਕਸਟ, ਹੁਣ ਨੈਕਸਟ ਮੈਂ ਗੱਲ ਕਰਾਂਗੇ ਟਾਈਮ ਮੈਨੇਜਮੈਂਟ। ਬੱਚੇ, ਸਭ ਤੋਂ ਇੰਪੋਰਟੈਂਟ ਹੈ ਟਾਈਮ ਮੈਨੇਜਮੈਂਟ ਕਰਨਾ। ਕਾਫੀ ਵਾਰ ਅਸੀਂ ਦੇਖਦੇ ਹਾਂ ਕਿ ਅਸੀਂ MCQ ਸਾਨੂੰ ਪਤਾ ਹੈ ਕਿ 150 ਹੁੰਦੇ ਆ, ਸਾਡੇ ਕੋਲ ਟਾਈਮ ਨਹੀਂ ਬਚਦਾ। ਸਾਨੂੰ ਆਂਦਾ ਪੇਪਰ ਸਾਰਾ ਹੀ ਹੈ, ਬਟ ਸਾਡੇ ਕੋਲ ਟਾਈਮ ਨਹੀਂ ਬਚਦਾ। ਕੋਲ ਲਾਸਟ ਦੇ 10 10 12 MCQs ਰਹਿ ਜਾਂਦੇ ਨਾ, ਅਸੀਂ ਕੀ ਕਰਨੇ ਆ? ਫਟਾਫਟ OMR sheet open ਕਰਕੇ ਗੋਲੇ ਕਰਨਾ ਆਪਣੇ। ਟਾਈਮ ਮੈਨੇਜਮੈਂਟ ਬਹੁਤ ਹੀ ਜ਼ਰੂਰੀ ਹੈ, ਠੀਕ ਹੈ? ਤੁਸੀਂ ਕਿਸ ਸਬਜੈਕਟ ਵਿੱਚ, ਇਹਨੂੰ ਵੀ ਦੇਖੋ, ਟਾਈਮ ਮੈਨੇਜਮੈਂਟ ਨੂੰ ਮੈਂ ਦੋ ਪਾਰਟ 'ਚ ਵੰਡਾਂਗੀ। ਇੱਕ ਉਹਦੇ ਵਿੱਚ ਵੰਡਾਂਗੀ ਜਿਸ ਵਿੱਚ ਤੁਸੀਂ ਬਹੁਤ ਸਟਰੋਂਗ ਹੋ ਔਰ ਇੱਕ ਉਹਦੇ ਵਿੱਚ ਵੰਡਾਂਗੀ ਜਿਸ ਵਿੱਚ ਤੁਸੀਂ ਵੀਕ ਹੋ। ਜਿਹੜਾ ਸਟਰੋਂਗ ਵਾਲਾ ਪਾਰਟ ਹੈ, ਉਹ ਤੁਸੀਂ ਕੀ ਕਰੋਗੇ? ਲਾਸਟ ਵਿੱਚ ਕਰੋਗੇ। ਜਿਹੜਾ ਵੀਕ ਵਾਲਾ ਹੈ, ਉਹ ਪਹਿਲਾਂ ਕਰ ਲੋਗੇ, ਕਿ ਤਾਂ ਟਾਈਮ ਕੀ ਰਹੇਗਾ? ਮੈਨੇਜਮੈਂਟ ਹੋ ਜਾਏਗਾ। ਜਾਂ ਤੁਸੀਂ ਸਟਰੋਂਗ ਵਾਲਾ ਪਹਿਲਾਂ ਕਰ ਲਿਓ ਔਰ ਵੀਕ ਵਾਲਾ ਲਾਸਟ, ਤੁਹਾਡੇ ਤੇ ਹੈ। ਹੋਰ ਕੋਸ਼ਿਸ਼ ਕਰਨੀ ਹੈ ਪੂਰਾ 150 ਮਾਰਕਸ ਦਾ ਹੀ ਪੇਪਰ ਕਰਕੇ ਆਣਾ ਹੈ, ਠੀਕ ਹੈ? ਨੈਕਸਟ ਪੁਆਇੰਟ ਹੈ ਨੈਗੇਟਿਵ ਵਰਡ। ਅਗਰ ਤੁਸੀਂ ਤੁੱਕੇ ਲਗਾ ਰਹੇ ਹੋ ਨਾ, ਤੁੱਕੇ ਲਗਾਉਣ ਦਾ ਵੀ ਤਰੀਕਾ ਹੁੰਦਾ ਕਿ ਤੁਹਾਨੂੰ ਨੈਗੇਟਿਵ ਵਰਡ ਬਾਰੇ ਪਤਾ ਹੋਣਾ ਚਾਹੀਦਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੀ ਜਿਹੜੀ ਐਜੂਕੇਸ਼ਨ ਹੈ, ਪੈਡਾਗੋਜੀ ਹੈ, ਉਹ ਚਾਈਲਡ ਸੈਂਟਰਡ ਐਜੂਕੇਸ਼ਨ ਤੇ ਡਿਪੈਂਡ ਕਰਦੀ ਹੈ, ਠੀਕ ਹੈ? ਜੋ NPEI ਹੈ, ਇਹਦੇ ਵਿੱਚ ਕੀ ਕੀਤਾ ਗਿਆ ਹੈ? ਇਹਦੇ ਵਿੱਚ ਜੋ ਬੱਚਾ ਹੈ, ਉਸ ਨੂੰ ਕਦੀ ਗਲਤ ਨਹੀਂ ਕਿਹਾ ਗਿਆ। ਬੱਚਾ ਪੂਰੀ ਤਰ੍ਹਾਂ ਠੀਕ ਹੈ। ਅਗਰ ਗਲਤੀ ਹੋਏਗੀ, ਸਿਸਟਮ ਦੇ ਵਿੱਚ ਗਲਤੀ ਹੋਏਗੀ, ਟੀਚਰ ਦੇ ਪੜ੍ਹਾਉਣ ਦੇ ਵਿੱਚ ਗਲਤੀ ਹੈ, ਪਰ ਬੱਚੇ ਦੇ ਵਿੱਚ ਗਲਤੀ ਨਹੀਂ ਹੈ, ਠੀਕ ਹੈ? ਤੁਹਾਨੂੰ ਕੁਝ ਨੈਗੇਟਿਵ ਵਰਡ ਬਾਰੇ ਪਤਾ ਹੋਣਾ ਚਾਹੀਦਾ ਹੈ।
ਜਿਸ ਆਪਸ਼ਨ ਦੇ ਵਿੱਚ ਗੱਲ ਕੀਤੀ ਜਾਵੇ ਆਪਸ਼ਨ ਦੀ, ਜਿਸ ਆਪਸ਼ਨ ਦੇ ਵਿੱਚ ਤੁਹਾਨੂੰ ਬੱਚੇ ਬਾਰੇ ਗਲਤ ਬੋਲਿਆ ਜਾਵੇਗਾ ਕਿ ਬੱਚਾ ਗਲਤ ਹੈ ਜਾਂ ਬੱਚਾ ਆਪੇ ਨਹੀਂ ਸਿੱਖ ਰਿਹਾ, ਉਹ ਸਿੱਧਾ ਸਿੱਧਾ MCQs ਕੀ ਹੋ ਜਾਏਗਾ? ਕੱਟ ਹੋ ਜਾਏਗਾ, ਠੀਕ ਹੈ। ਸਾਈਕੋਲੋਜੀ ਦੇ ਬਹੁਤ ਸਾਰੇ ਨੈਗੇਟਿਵ ਵਰਡਸ ਹੁੰਦੇ ਆ, ਤੁਹਾਨੂੰ ਉਹਨਾਂ ਬਾਰੇ ਪਤਾ ਹੋਣਾ ਚਾਹੀਦਾ ਹੈ, ਠੀਕ ਹੈ। ਜਿਵੇਂ ਫੋਰ ਐਗਜ਼ਾਮਪਲ ਰੋਟ ਲਰਨਿੰਗ ਹੋ ਗਿਆ, ਹੈ ਨਾ? ਰੋਟ ਲਰਨਿੰਗ ਪੜ੍ਹਾ ਨਹੀਂ ਸਕਦੇ, ਟੀਚਰ ਸੈਂਟਰ ਐਜੂਕੇਸ਼ਨ ਨਹੀਂ ਪੜ੍ਹਾਉਣਾ, ਇਸ ਤਰ੍ਹਾਂ ਦੇ ਵਰਡ। ਉੱਥੋਂ ਵੀ ਤੁਸੀਂ ਕੀ ਕਰ ਸਕਦੇ ਹੋ? ਫਰਸਟ, ਸੈਕਿੰਡ, ਥਰਡ ਆਪਸ਼ਨ ਤੇ ਐਲੀਮੀਨੇਸ਼ਨ ਲਗਾ ਕੇ ਕੀ ਕਰ ਸਕਦੇ ਹੋ? ਤੁੱਕਾ ਲਗਾ ਸਕਦੇ ਹੋ। ਬਟ ਤੁੱਕਾ ਕਿਹੜਾ? ਫਿਰ ਤੋਂ ਮੈਂ ਬੋਲਾਂਗੀ Logically, ਠੀਕ ਹੈ। ਨੈਕਸਟ ਹੈ ਜਿਹੜੇ ਨੋ ਵਾਲੇ ਕੇਸਿਸ ਹੁੰਦੇ ਨੇ। ਦੇਖੋ ਪੇਪਰ 'ਚ, ਦੇਖੋ ਸਭ ਬੱਚੇ ਕਨਫਿਊਜ਼ ਹੋ, ਪੇਪਰ 'ਚ ਅਸੀਂ MCQs 'ਚ ਨਾ ਨੋ ਨਹੀਂ ਪੜ੍ਹਦੇ, ਠੀਕ ਹੈ, ਐਕਸੈਪਟ ਨਹੀਂ ਪੜ੍ਹਦੇ। ਇਹ ਕੇਸਿਸ ਦਾ ਧਿਆਨ ਰੱਖਣਾ ਹੈ। ਐ ਨਾ ਹੋਏ ਕਿ ਤੁਸੀਂ ਫਟਾਫਟ MCQs ਬਹੁਤ ਈਜ਼ੀ ਹੋਵੇ ਔਰ ਤੁਸੀਂ ਕੀ ਕਰੋ, ਨੋ ਨਾ ਰੀਡ ਕੀਤਾ ਹੋਵੇ। ਇਹ ਚੀਜ਼ ਦਾ ਧਿਆਨ ਵੀ ਰੱਖਣਾ, ਕਿਉਂਕਿ ਨਿੱਕੀ ਨਿੱਕੀ ਗਲਤੀਆਂ ਹੀ ਇੱਕ ਇੱਕ ਨੰਬਰ ਗਵਾਉਂਦੀਆਂ ਹੈ। ਨੈਕਸਟ ਹੈ ਨੈਗੇਟਿਵ ਮਾਰਕਿੰਗ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 150 ਨੰਬਰ ਪੇਪਰ ਆਉਂਦਾ ਹੈ, ਠੀਕ ਹੈ, ਇਹਦੇ ਵਿੱਚੋਂ 60% ਨੰਬਰ ਹੀ ਤੁਹਾਨੂੰ ਚਾਹੀਦੇ ਹੁੰਦੇ ਆ, ਠੀਕ ਹੈ, 60% ਨੰਬਰ ਆਉਣੇ ਚਾਹੀਦੇ ਆ। ਹੁਣ ਨੈਗੇਟਿਵ ਮਾਰਕਿੰਗ ਤੁਹਾਨੂੰ ਪਤਾ ਹੈ ਕਿ ਇਸ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੈ ਔਰ ਤੁਸੀਂ 150 ਕਰਕੇ ਹੀ ਆਣੀ ਹੈ। ਹੁਣ ਤੁਸੀਂ ਕਿਸ ਤਰ੍ਹਾਂ ਕਰੋਗੇ? ਦੇਖੋ, ਇੱਕ ਮੈਂ ਸ਼ੀਟ, ਉਹ ਮੈਂ ਸ਼ੀਟ ਸਾਹਮਣੇ ਕੀਤੀ ਹੈ, ਸਾਹਮਣੇ ਦੇਖੋ। ਤੁਸੀਂ ਨਾ ਲਾਸਟ ਵਿੱਚ ਕੀ ਕਰਨਾ ਹੈ? ਜਦੋਂ ਵੀ ਤੁਸੀਂ ਪੇਪਰ ਕਰ ਲਿਆ, ਲਾਸਟ ਤੇ ਆਪਣੇ 2 ਮਿੰਟ ਬਚਾ ਕੇ ਨਾ ਤੁਸੀਂ ਗਿਣਨੇ ਆ ਕਿ ਜੋ ਮੈਂ ਗੋਲੇ ਕੀਤੀ ਹੈ ਉਹ 150 ਹੈ ਵੀ ਹੈ ਜਾਂ ਨਹੀਂ ਹੈ। ਤੁਸੀਂ ਕੁਝ ਨਹੀਂ ਕਰਨਾ। ਦੇਖੋ, ਗੋਲੇ ਕੀਤੇ ਨਾ ਵਾਲੇ, ਤੁਸੀਂ ਗਿਣਨਾ 1, 2, 3, 4, 5। ਇਹ 2 ਮਿੰਟ ਦਾ ਕੰਮ ਹੁੰਦਾ। ਤੁਸੀਂ 150 ਦੇ 50 ਗੋਲੇ ਆਪਣੇ ਰਾਉਂਡ ਜਿਹੜੇ ਕਰਕੇ ਆਏ ਹੋ ਨਾ, ਉਹ ਗਿਣ ਕੇ ਆਣੀ ਹੈ ਕਿ ਮੇਰਾ 150 ਕੰਪਲੀਟ ਹੈ ਜਾਂ ਨਹੀਂ ਹੈ। ਕਿਉਂ ਗਿਣਨ ਦਾ ਫਾਇਦਾ ਹੈ? ਕਿਉਂਕਿ ਤੁਹਾਨੂੰ ਪਤਾ ਹੈ ਇਹਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੈ। ਹੁਣ ਕੁਝ ਦਿਨ ਹੀ ਰਹਿ ਗਏ ਹੈ, ਹੁਣ ਸਿਰਫ 3 ਦਿਨ ਦਾ ਟਾਈਮ ਰਹਿ ਗਿਆ ਹੈ। ਮੈਂ ਇੱਕ ਕੁਇਕ ਰਿਵੀਜ਼ਨ ਵਾਲੀ ਪਲੇਲਿਸਟ ਪਾਈ ਹੋਈ ਹੈ। ਜਿਨ੍ਹਾਂ ਬੱਚਿਆਂ ਦੇ, ਜੋ ਬੱਚੇ 4 ਜਾਂ 5 ਨੰਬਰ ਤੋਂ ਹਰ ਵਾਰੀ ਐਗਜ਼ਾਮ ਵਿੱਚ ਰਹਿ ਜਾਂਦੇ ਨਾ, ਉਹ ਇਹ ਵਾਲੀ ਕੁਇਕ ਰਿਵੀਜ਼ਨ ਦੀ ਸੀਰੀਜ਼ ਦੇਖ ਲਿਓ, ਕਿਉਂਕਿ ਇਹਦੇ ਵਿੱਚ ਜੋ ਪ੍ਰੀਵੀਅਸ ਈਅਰ ਦੇ MCQs ਆ, ਆਲਮੋਸਟ ਉਹੀ ਪਾਈ ਗਈ ਹੈ, ਠੀਕ ਹੈ। ਅਗਰ ਕਿਸੇ ਨੂੰ ਕਿਸੇ ਤਰ੍ਹਾਂ ਕੋਈ ਡਾਊਟ ਹੈ, ਮੈਨੂੰ ਕਮੈਂਟ ਵਿੱਚ ਦੱਸ ਸਕਦਾ ਹੈ। Thank you for watching.